ਅੱਜ ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਸ਼੍ਰੀ ਅਖਿਲ ਚੌਧਰੀ ਦੇ ਹੁਕਮ ਮੁਤਾਬਕ ਅ, ਰੇਲਵੇ ਸਟੇਸ਼ਨ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ, ਜਿਸ ਦੇ ਤਹਿਤ ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ ਪਾਇਸ ਐਪ ਦੇ ਰਾਹੀਂ ਅਤੇ ਰੇਲਵੇ ਸਟੇਸ਼ਨ ਵਿੱਚ ਜਿਹੜੀਆਂ ਪਾਰਕ ਕੀਤੀਆਂ ਹੋਈਆਂ ਗੱਡੀਆਂ, ਉਹਨਾਂ ਨੂੰ ਵੀ ਵਾਹਨ ਐਪ ਰਾਹੀਂ ਚੈੱਕ ਕੀਤਾ ਗਿਆ ਤੇ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਆਵੇ ਤੇ ਕੋਈ ਮੰਦਭਾਗੀ ਘਟਨਾ ਨਾ ਘਟੇ। ਇਸ ਦੇ ਸੰਬੰਧ ਵਿੱਚ ਪੂਰਾ ਰੇਲਵੇ ਸਟੇਸ਼ਨ ਅਸੀਂ ਸ- ਚੰਗੀ ਤਰ੍ਹਾਂ ਸਰਚ ਕੀਤੀ ਗਈ ਹੈ।
ਇਹ ਸਰ, ਚੈਕਿੰਗ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੀ?
ਇਹ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਟਾਈਮ ਸੀ। ਅਸੀਂ ਅ, ਤਕਰੀਬਨ ਇੱਕ ਘੰਟੇ ਤੋਂ ਚੈਕਿੰਗ ਕਰ ਰਹੇ ਹਾਂ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਅਪੀਲ ਇਹ ਹੈ ਵੀ ਜੇ ਵੀ ਜਦੋਂ ਵੀ ਕੋਈ ਦੇਖਦੇ ਆ ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਸਮਾਨ ਜਾਂ ਲਵਾਰਿਸ ਸਮਾਨ ਕਿਤੇ ਪਿਆ, ਤੇ ਉਸ ਦੀ ਤੁਰੰਤ ਇਤਲਾਹ ਕੰਟਰੋਲ ਰੂਮ ਤੇ ਦੇਣ।